ਸਤਿ ਸ਼੍ਰੀ ਅਕਾਲ ਬਾਪੂ ਜੀ, ਸਤਿ ਸ਼੍ਰੀ ਅਕਾਲ।
ਇਹ ਵੀ ਸੇਵਾ ਲੈ ਕੇ ਆਏ ਨੇ ਜੀ
ਠੀਕ ਹੋ ਜੀ?
ਹਾਂ, ਵਧੀਆ ਵਧੀਆ।
ਬੱਚੇ ਸਾਰਾ। ਹਾਂਜੀ।
ਤੁਹਾਡਾ ਪਰਿਵਾਰ ਠੀਕ ਆ?
ਵਧੀਆ ਜੀ, ਵਧੀਆ ਜੀ।
ਬਾਪੂ ਜੀ ਅੱਗੇ ਆ ਜਾਓ ਮਾੜਾ ਜਿਹਾ।
ਤੇ ਜਿੰਨਾ ਹੁਣ ਆਪਣੇ ਪਿੰਡ ਦੇ ਘਰ ਹੈ, ਇੱਥੇ ਕਿੰਨੇ ਘਰ ਸੀਗੇ ਜਿਹੜੇ ਪ੍ਰਭਾਵਿਤ ਹੋਏ ਆ?
ਕੀ
ਏਰੀਆ ਤਾਂ ਕਾਫੀ ਪ੍ਰਭਾਵਿਤ ਹੋਇਆ ਜੀ, ਪਰ ਜਿਵੇਂ ਹੁਣ ਇਸ ਪਿੰਡ ਦੇ ਪਿੱਛੇ ਵੀ ਪਿੰਡ ਹੈਗੇ ਕੰਮੋ ਖੁਰਦ ਵਗੈਰਾ, ਕਾਫੀ ਪਿੰਡ ਉੱਪਰ ਵੀ ਹੈਗੇ ਨੇ, ਪਰ ਇੱਥੇ ਹੁਣ ਚਾਲੀ ਕੁ ਘਰ ਹੋਣਗੇ ਇੱਥੇ ਜਿਹੜੇ ਆਪਣੇ।
ਹਾਂ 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 ਹਾਂ।
ਹਾਂਜੀ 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 ਜਿਹੜੇ ਇੱਥੇ ਆਪਣੇ
ਹੈ? ਚਾਲੀ ਪੰਜਾਹ ਘਰ। ਠੀਕ ਹੈ। ਹਾਂ, ਅੱਛਾ ਜੀ।
ਜ਼ਿਆਦਾਤਰ ਜ਼ਮੀਨ ਅੰਦਰ ਹੀ।
ਤੁਹਾਡੇ ਸਾਰਿਆਂ ਦੇ ਘਰ ਕਿੱਥੇ ਹੈ ਜੀ?
ਸਾਡਾ ਪਿੰਡ ਸ਼ੇਰਪੁਰਾ ਜੀ।
ਇਹ ਸ਼ੇਰਪੁਰ ਰੇੜੋ ਤੋਂ ਉੱਪਰੋਂ ਆਏ ਨੇ।
ਹਾਂਜੀ, ਅਸੀਂ ਨਰੇਗਾ ਵਾਲੇ ਲੱਗੇ ਹਾਂ ਜੀ।
ਹਾਂਜੀ, ਸ਼ੇਰਪੁਰ ਰੇੜੋ
ਨਰੇਗਾ ਵਾਲੇ ਫਿਰ ਉੱਥੋਂ ਕੰਮ ਕਰਕੇ ਫਿਰ ਚਲੇ ਜਾਂਦੇ ਹੋਣੇ।
ਸੇਵਾ ਵਾਲੇ, ਹਾਂਜੀ। ਹਾਂਜੀ, ਫਿਰ ਇੱਥੇ
ਹੂੰ
ਹਾਂਜੀ, ਗੱਡੀ ਆਉਂਦੀ ਹੈ, ਛੱਡ ਜਾਂਦੇ ਫਿਰ ਉਹ ਲੈ ਜਾਂਦੇ।
ਇੱਥੇ ਵਾਪਸ ਚਲੇ ਜਾਈਦਾ ਜੀ।
ਠੀਕ ਠੀਕ ਹੈ।
ਹਾਂਜੀ।
ਤਿੰਨ ਥਾਂ ਸਾਡੀਆਂ ਸ਼ਿਫਟਾਂ ਚੱਲਦੀਆਂ ਜੀ।
ਬਾਪੂ ਜੀ ਕੀ ਕਹਿਣਾ ਚਾਹੁੰਦੇ ਜੇ ਤੁਸੀਂ ਇੱਥੇ ਆਏ ਜੇ, ਜਿਹੜੀ ਸੇਵਾ ਲੈ ਕੇ ਆਏ ਜੇ?
ਅਸੀਂ ਇਹ ਕਹਿਣਾ ਚਾਹੁੰਦਾ, ਜਿੰਨੀ ਵੀ ਵੱਧ ਤੋਂ ਵੱਧ ਸੇਵਾ ਹੋਣੀ ਚਾਹੀਦੀ ਹੈ ਤੇ ਜਿਨ੍ਹਾਂ ਨੂੰ ਸੇਵਾ ਉਹਨਾਂ ਨੂੰ ਦੇਣੀ ਚਾਹੀਦੀ, ਜਿਨ੍ਹਾਂ ਦੇ ਵਿਚਾਰਿਆਂ ਦੇ ਘਰ ਵੀ ਨਹੀਂ ਗਏ, ਤੂੜੀ ਤਾਂ ਦੇ ਵੀ ਰੁੜ ਗਿਆ ਹੈ, ਉਹਨਾਂ ਦੀ ਪਹੁੰਚਾਉਣੀ ਚਾਹੀਦੀ।
ਹਾਂ ਹਾਂ
ਨਜਾਇਜ਼ ਸੇਵਾ ਕਿਸੇ ਨੇ ਲੈਣੀ ਚਾਹੀਦੀ, ਨਜਾਇਜ਼ ਲੋਕ ਲਈ ਜਾਂਦੇ ਉਹਨਾਂ ਨੇ ਲੈਣੀ ਚਾਹੀਦੀ। ਫਿਰ ਉਹਨਾਂ ਮਦਦ ਕਰਨੀ ਚਾਹੀਦੀ ਜਿਹੜੇ ਦੂਜੇ ਮਤਲਬ ਬਾਹਰ ਨੇ, ਉਹਨਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਜਿਹੜੇ ਵਿਚਾਰੇ ਡੁੱਬਦੇ ਨੇ।
ਹਾਂ
ਇਹਨਾਂ ਦੂਜੇ ਤੀਜੇ ਸਾਲ ਹੀ ਮਾਰ ਪੈ ਜਾਂਦੀ ਏ। ਬੰਦੇ ਨੂੰ ਇੱਕ ਹੀ ਮਾਰ ਪੈ ਦਸ ਸਾਲ ਦੇ ਉੱਤੇ ਆਉਂਦਾ, ਇਹਨਾਂ ਦੂਜੇ ਤੀਜੇ ਸਾਲ ਹੀ ਮਾਰ ਇਹਨਾਂ ਹੜ੍ਹਾਂ ਦੀ ਪੈ ਜਾਂਦੀ।
ਹੂੰ
ਵੇਖੋ ਕਿੱਥੇ ਕਿਤੇ ਨਹੀਂ ਦਿਖਦਾ ਕੋਈ ਬੂਟਾ ਨਹੀਂ ਝੋਨੇ ਦਾ ਦਿਸਣ ਡਿਆ।
ਹੂੰ ਹੂੰ
ਤੇ ਜੱਟਾਂ ਨੇ ਕਈਆਂ ਥਾਵਾਂ ਤੇ ਕਰਜ਼ੇ ਲਏ ਨੇ, ਕਈਆਂ ਵਿਆਹ ਰੱਖੇ ਹੁੰਦੇ, ਕਈਆਂ ਨੇ ਕਮਰੇ ਪਾਉਣੇ ਹੁੰਦੇ, ਕਈਆਂ ਨੇ ਮੁੰਡੇ ਬਾਹਰ ਘੱਲਣੇ ਹੁੰਦੇ, ਕਈ ਕੰਮ ਕਰਨੇ ਹੁੰਦੇ ਨੇ ਤੇ ਉਹ ਇਹ ਫਸਲ ਦੇ ਸਿਰ ਤੇ ਸਾਰੇ ਕੰਮ ਹੁੰਦੇ ਨੇ।
ਹੂੰ ਹੂੰ ਬਿਲਕੁਲ।
ਤੇ ਜਿਹੜੀਆਂ ਫਸਲਾਂ ਰੁੜ ਜਾਣ ਤੇ ਫਿਰ ਆਸਾਂ ਤੇ ਪਾਣੀ ਫਿਰ ਜਾਂਦਾ ਹੈ ਤੇ ਫਿਰ ਬੰਦਾ ਕੁਛ ਨਹੀਂ ਕਰਨ ਜੋਗਾ ਰਹਿੰਦਾ, ਫਿਰ ਇੱਕ ਵੱਧ ਤੋਂ ਵੱਧ ਖੁਦਕੁਸ਼ੀ ਕਰਨ ਜੋਗਾ ਰਹਿ ਜਾਂਦਾ, ਹੋਰ ਉਹਦੇ ਪੱਲੇ ਕੱਖ ਨਹੀਂ ਰਹਿੰਦਾ।
ਹੂੰ ਐਮਪੀ ਸਰਬਜੀਤ ਸਿੰਘ ਖਾਲਸਾ ਨੂੰ ਕੱਲ੍ਹ ਮੈਂ ਫੋਨ ਲਾਇਆ ਸੀ ਤੇ ਉਹਨਾਂ ਨੇ ਅੱਜ ਸੇਵਾ ਭੇਜੀ ਹੈ। ਕਿੰਨੇ ਟਰਾਲੇ ਆਏ- ਲੈ ਕੇ ਆਏ ਹੋ ਅੱਜ ਤੁਸੀਂ?
ਚਾਰ ਟਰਾਲੇ ਤੂੜੀ ਦੇ ਨੇ, ਇੱਕ ਟਰਾਲਾ ਆਟੇ ਦਾ ਲਿਆਏ ਹਾਂ।
ਅੱਛਾ।
ਤੂੰ ਇੱਥੇ ਆਪਾਂ ਬੰਨ ਤੇ ਵੰਡਤਾ, ਕੁਛ ਭੈਣੀ ਬੈਠੇ ਨੇ ਉੱਥੇ, ਕੁਛ ਲੈ ਚੱਲੇ ਆ।
ਹਾਂ। ਅੱਛਾ।
ਤੇ ਅਸੀਂ ਜਾਣੇ ਵੱਧ ਤੋਂ ਵੱਧ ਇਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ। ਅਸਲੀ ਤਾਂ ਪਾਣੀ ਲੱਥੇ ਤੋਂ ਸੇਵਾ ਹੋਵੇ ਨਾ, ਘਰਾਂ ਦੀ ਸੇਵਾ ਜਾਵੇ, ਜਿੱਥੇ ਕੋਈ ਬੈਠਾ ਹੈ ਨਾ ਉਹਨਾਂ ਦੀ ਉੱਥੋਂ ਦੀ ਸੇਵਾ ਪਹੁੰਚੇ ਤੇ ਫੇਰ ਸੇਵਾ ਹੈ।
ਹੂੰ ਹੂੰ
ਫਿਰ ਜੇ ਜਿਹਨੂੰ ਲੋੜ ਹੈ ਉਹਦੇ ਤੇ ਸੇਵਾ ਪਹੁੰਚੇ ਤੇ ਫੇਰ ਏ।
ਹੂੰ
ਇਹ ਪਾਣੀ ਲੱਥੇ ਤੋਂ ਅਸਲੀ ਸੇਵਾ ਤਾਂ ਕਰਨੀ ਚਾਹੀਦੀ, ਇਹ ਵੀ ਕਿਸੇ ਕਰਨੀ ਥੋੜ੍ਹੀ ਬਹੁਤੀ ਖਾਣ ਪੀਣ ਲਈ ਲਿਆਉਣੀ ਵੀ ਚਾਹੀਦੀ। ਚੱਲ ਜਿਹੜੇ ਜਿਹਨਾਂ ਕੋਲ ਨਹੀਂ ਹੁਣ ਘਰ ਬੂਹਾ ਵੀ ਪਾਣੀ 'ਚ ਡੁੱਬ ਗਿਆ, ਜਿਵੇਂ ਆਹ ਵੇ ਪਿੰਡ ਸਾਰਾ ਹੀ ਡੁੱਬਾ ਪਿਆ।
ਹੂੰ
ਇਹਨਾਂ ਵਿਚਾਰਿਆਂ ਨੇ ਹੁਣ ਲੱਕੜ ਬਾਲਣ ਵੀ ਕੋਈ ਨਹੀਂ ਤੇ ਜਿਹੜਾ ਚੁੱਲ੍ਹਾ ਬਾਲ ਕੇ ਕੇ ਗੁਜ਼ਾਰਾ ਕਰਦੇ ਨਹੀਂ ਗੇ ਜੋਗੇ ਪੈਸੇ ਹੁੰਦੇ।
ਹੂੰ ਹੂੰ
ਤੇ ਇਹੋ ਜਿਹੇ ਘਰ ਹੁੰਦੇ ਨੇ ਸਾਰੇ, ਇੱਕੋ ਜਿਹੇ ਅਮੀਰ ਥੋੜ੍ਹੇ ਲੋਕ ਹੁੰਦੇ ਨੇ, ਕੋਈ ਗਰੀਬ ਹੈ ਕੋਈ ਅਮੀਰ ਹੈ, ਬਸ ਰਲਮਾ ਮਿਲਮਾ ਤਬਕਾ ਹੁੰਦਾ ਹੈ।
ਬਿਲਕੁਲ ਬਿਲਕੁਲ।
ਤੇ ਅਸੀਂ ਕਹਿੰਦੇ ਸਾਰਿਆਂ ਸੇਵਾ ਰਲ ਮਿਲ ਕੇ ਇਹਨਾਂ ਦੀ ਕਰਨੀ ਚਾਹੀਦੀ ਹੈ, ਜਿਹੜਾ ਵੀ ਵਿਚਾਰਾ ਡੋਬੇ ਦੀ ਮਾਰ 'ਚ ਆਇਆ ਤੇ ਜਿਹੜੇ ਨਜਾਇਜ਼ ਪੈਸਾ ਫਾਇਦਾ ਉਠਾਉਂਦੇ ਉਹਨਾਂ ਨੂੰ ਨਹੀਂ ਉਠਾਉਣਾ ਚਾਹੀਦਾ।
ਹੂੰ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਰਾਜੇਵਾਲ BKU ਕਾਹਨੇ ਵਾਲੇ ਦੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜੇ ਜਿਹੜੀ ਆ ਕੁਦਰਤੀ ਆਫਤ ਆ ਗਈ ਹੈ?
ਕਹਿਣਾ ਕੁਦਰਤ ਦੀ ਮਾਰ ਬਹੁਤ ਵੱਡੀ ਹੈ ਜੀ, ਬਹੁਤ ਜ਼ਿਆਦਾ ਜਿਹੜਾ ਉਹ ਪਾਣੀ ਜਿਹੜਾ ਦਰਿਆਵਾਂ ਦੇ ਵਿੱਚ ਆਇਆ ਔਰ ਆਸ-ਪਾਸ ਦੇ ਜਿਹੜੇ ਇਲਾਕੇ ਉਹਨੇ ਆਪਣੀ ਚਪੇਟ ਦੇ ਵਿੱਚ ਲਏ ਨੇ। ਔਰ ਧੰਨਵਾਦ ਕਰਦੇ ਹਾਂ ਸਾਡੇ ਭਾਈਚਾਰੇ ਦਾ ਜਿਨ੍ਹਾਂ ਨੇ ਇਸ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਰਾਸ਼ਨ ਪਹੁੰਚਾ ਰਹੇ ਨੇ ਔਰ ਉਹਨਾਂ ਦੀ ਸਾਰ ਲੈ ਰਹੇ ਨੇ। ਸੋ ਇੱਕ ਉੱਥੇ ਵਿਸ਼ੇਸ਼ ਬੇਨਤੀ ਹੈ ਵੀ ਜਿਹੜਾ ਜ਼ਿਆਦਾ ਜਿਹੜਾ ਰਾਸ਼ਨ ਹੈ ਉਹ ਫਿਲਹਾਲ ਨਾ ਭੇਜਿਆ ਜਾਵੇ, ਕਿਉਂਕਿ ਉਹਦੀ ਦੁਰਵਰਤੋਂ ਹੋ ਰਹੀ ਹੈ, ਕਿਉਂਕਿ ਹਫ਼ਤੇ ਦਸਾਂ ਦਿਨਾਂ ਦਾ, ਪੰਦਰਾਂ ਦਿਨਾਂ ਦਾ ਜਦੋਂ ਪਾਣੀ ਸੁੱਕ ਜਾਵੇਗਾ ਔਰ ਉਹਨਾਂ ਘਰਾਂ ਦੀ ਨਿਸ਼ਾਨਦੇਹੀ ਕਰਕੇ ਜਿਹੜੇ ਵਾਕਿਆ ਹੀ ਪਾਣੀ ਨਾਲ ਪ੍ਰਭਾਵਿਤ ਹੋਏ ਨੇ ਔਰ ਉਹਨਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਨੂੰ ਖਾਦ ਮੁਹੱਈਆ, ਬੀਜ ਮੁਹੱਈਆ ਔਰ ਜਿਹੜੀਆਂ ਭੜੋਲਿਆਂ ਦੇ ਵਿੱਚ ਕਣਕਾਂ ਸਾਰਾ ਕੁਝ ਖਰਾਬ ਹੋ ਚੁੱਕਾ ਹੈ ਔਰ ਉਹ ਸਾਡਾ ਜਿਹੜਾ ਭਾਈਚਾਰਾ ਉਹਨਾਂ ਘਰਾਂ ਦੀ ਨਿਸ਼ਾਨਦੇਹੀ ਕਰਕੇ ਉੱਥੋਂ ਤੱਕ ਚੀਜ਼ ਪਹੁੰਚਾਵੇ।
ਹੂੰ ਚਲੋ ਚਲੋ ਹੂੰ ਹੂੰ
ਫਿਲਹਾਲ ਲੰਗਰ ਪ੍ਰਸ਼ਾਦੇ ਦੀ ਲੋੜ ਹੈ ਜਾਂ ਤੂੜੀ ਪੱਠੇ ਦੀ ਲੋੜ ਹੈ, ਉਹ ਤਰੀਕੇ ਢੰਗ ਨਾਲ ਜਿੰਨਾ ਕੁ ਲੋੜ ਹੈ ਉਹਨਾਂ ਪਹੁੰਚਾਵੇ। ਜ਼ਿਆਦਾ ਜਿਹੜਾ ਰਾਸ਼ਨ ਹੈ ਜਾਂ ਜ਼ਿਆਦਾ ਸਮਾਨ ਦੀ ਜ਼ਰੂਰਤ ਇਸ ਵੀਰਾਂ ਨੂੰ ਬਾਅਦ ਦੇ ਵਿੱਚ ਪੈਣੀ ਹੈ, ਪੈਲੀਆਂ ਵੀ ਪੱਧਰੀਆਂ ਕਰਨੀਆਂ ਪੈਣੀਆਂ ਨੇ, ਕਿਉਂਕਿ ਲੰਮਾ ਸਮਾਂ ਪਾਣੀ ਚੱਲਿਆ ਔਰ ਪੈਲੀਆਂ ਵੀ ਜਿਹੜੀਆਂ ਕਿਸੇ ਥਾਂ ਤੇ ਰੇਤਾ ਪੈ ਗਈ ਜਾਂ ਟੋਇਆ ਪੈ ਗਿਆ।
ਹੂੰ ਹੂੰ
ਸੋ ਇਹ ਵੱਡਾ ਇੱਕ ਜਿਹੜਾ ਉਹ ਚੈਲੰਜ ਸਾਡੇ ਭਾਈਚਾਰੇ ਵਾਸਤੇ ਆ। ਸੋ ਫਿਲਹਾਲ ਇੱਕ ਵਾਰੀ ਜ਼ਿਆਦਾ ਦਾਨ ਤੋਂ ਗੁਰੇਜ਼ ਕਰਨਾ ਚਾਹੀਦਾ ਔਰ ਬਾਅਦ ਦੇ ਵਿੱਚ ਇਹਨਾਂ ਪਿੰਡਾਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਤੱਕ ਉਹ ਚੀਜ਼ ਪਹੁੰਚਾਈ ਜਾਵੇ।
ਹੂੰ ਹੂੰ ਪ੍ਰਧਾਨ ਜੀ, ਇੱਕ ਤੁਹਾਡੇ ਨਾਲ ਗੱਲ ਕਰਨੀ ਹੈ ਵੀ ਅੱਜ ਇੱਕ ਨਾ ਐਮ ਐਲ ਏ ਬੋਲਦੀ ਪਈ ਸੀਗੀ ਵੀ ਆਪਾਂ ਜਿਵੇਂ ਹੁਣ ਸਾਰਿਆਂ ਨੂੰ ਪਤਾ ਵੀ ਕਿਸਾਨ ਯੂਨੀਅਨ ਨੇ ਸਾਰੇ ਭਾਈਚਾਰੇ ਨੇ ਆਪਣੇ ਇੱਥੇ ਮਿੱਟੀ ਬੰਨਾਂ ਬੰਨਾਂ ਦੇ ਪਾਈ, ਉਹਨਾਂ ਦੇ ਹਰੀਆਂ ਪੱਗਾਂ ਵਾਲੇ ਤੇ ਹਰੀਆਂ ਪੰਨਾ ਪਰਨੇ ਪਾ ਕੇ ਆ ਜਾਂਦੇ ਆ ਮੂੰਹ ਚੱਕ ਕੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਕਹਿਣਾ ਚਾਹੀਦਾ ਜਦੋਂ ਕਿਸੇ ਦਾ ਵਾਹ ਵਾਸਤਾ ਨਹੀਂ ਨਾ ਚੱਲਦਾ, ਹੱਥ ਪੱਲੇ ਕੁਛ ਨਹੀਂ ਹੁੰਦਾ, ਸਿਰਫ ਉਹ ਰੌਲਾ ਪਾਉਣ ਜੋਗਾ ਹੁੰਦਾ।
ਹਾਂ
ਠੀਕ ਹੈ, ਅੱਜ ਸਾਰਾ ਪੰਜਾਬ ਜਾਣਦਾ, ਪੰਜਾਬ ਵੀ ਪੂਰਾ ਵਰਲਡ ਜਾਣਦਾ ਕਿ ਸਾਡੇ ਭਾਈਚਾਰੇ ਨੇ ਸਾਡੇ ਆਪਦੇ ਭਾਈਚਾਰੇ ਦੀ ਬਾਂਹ ਫੜੀ ਹੋਈ ਹੈ, ਨਾ ਕਿ ਇਹਨਾਂ ਐਮ ਐਲ ਏ ਜਾਂ ਉਹ ਜਿਹੜੀ ਬੀਬੀ, ਉਹ ਵੀ ਮੇਰੇ ਖਿਆਲ ਮੌਕੇ ਦੀ ਐਮ ਐਲ ਏ ਆ ਜਿਹੜੀ ਬੋਲ ਰਹੀ ਸੀ, ਖਾਲੀ ਹੱਥ ਆਉਣ ਤੇ ਫੋਟੋ ਖਿਚਾਉਣ ਤੋਂ ਸਿਵਾਏ ਅਸੀਂ ਇੱਥੇ ਆਪਦਾ ਡਟੇ ਹੋਏ ਆ, ਕੋਈ ਵੀ ਨਹੀਂ ਦੇਖਿਆ ਇੱਦਾਂ ਦਾ ਬੰਦਾ ਵੀ ਜਿਹੜਾ ਬਹੁਤ ਵੱਡੇ ਪੱਧਰ ਤੇ ਜਿਹੜਾ ਉਹ ਇਹਨਾਂ ਦੀ ਸਪੋਰਟ ਕਰ ਰਿਹਾ ਹੋਵੇ, ਸਿਰਫ ਫੋਟੋਆਂ ਲਵਾ ਕੇ ਮੁੜ ਜਾਂਦੇ ਨੇ।
ਹੂੰ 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 ਹੂੰ
ਔਰ ਬੀਬੀ ਨੂੰ ਕਹਿਣਾ ਚਾਹੁੰਦੇ ਆ ਵੀ ਜੇ ਤੇਰਾ ਐਡਾ ਹੀ ਇਲਾਕੇ ਨਾਲ ਪਿਆਰ ਹੈ ਜਾਂ ਸੰਗਤ ਦੇ ਨਾਲ ਹੈ ਤਾਂ ਉਹਨਾਂ ਦਾ ਕੁਛ ਨਾ ਕੁਛ ਵੱਡੇ ਪੱਧਰ ਤੇ ਸੋਚ ਜਿਹੜਾ ਉਹ ਅੱਗੇ ਤੋਂ ਇਹ ਇਸ ਤਰ੍ਹਾਂ ਦਾ ਪਾਣੀ ਦੀ ਉਹ ਮਤਲਬ ਉਹ ਗ੍ਰਿਫਤ ਦੇ ਵਿੱਚ ਨਾ ਆਉਣ।
ਹੂੰ
ਫੋਕੀਆਂ ਗੱਲਾਂ ਜਾਂ ਰੌਲਾ ਪਾਉਣ ਨਾਲ ਇਹ ਇਹਨਾਂ ਗੱਲਾਂ ਦਾ ਕੋਈ ਤੁਕ ਨਹੀਂ ਬਣਦੀ।
ਹੂੰ
ਸੋ ਜਦੋਂ ਪੈਂਹਠ ਹਜ਼ਾਰ ਕਿੱਲਾ ਕਿਸਾਨਾਂ ਦਾ ਕਵਹਿਰ ਹੋ ਰਿਹਾ ਸੀ, ਉਦੋਂ ਬੀਬੀ ਕਿੱਥੇ ਸੀਗੀ?
ਹੂੰ
ਉਦੋਂ ਵੀ ਐਮ ਐਲ ਏ ਸੀ, ਉਦੋਂ ਬੋਲਦੀ, ਉਦੋਂ ਇਸ ਗੱਲ ਦਾ ਜਵਾਬ ਦਿੰਦੀ, ਉੱਠ ਕੇ ਉੱਥੋਂ ਆਉਂਦੀ ਐਮ ਐਲ ਏ ਸ਼ਿਪ ਤੋਂ ਅਸਤੀਫਾ ਦਿੰਦੀ ਜਦੋਂ ਕਿਸਾਨਾਂ ਦਾ ਪੈਂਹਠ ਹਜ਼ਾਰ ਕਿੱਲਾ ਸਰਕਾਰ ਕਵਹਿਰ ਕਰ ਰਹੀ ਸੀ, ਸਿਰਫ ਤੇ ਸਿਰਫ ਉਹ ਵੀ ਮੁਫਤ ਦੇ ਵਿੱਚ।
ਹੂੰ
ਅੱਜ ਲੋੜ ਹੈ ਇਹਨਾਂ ਲੋਕਾਂ ਦੇ ਨਾਲ ਖੜਨ ਦੀ, ਇਹਨਾਂ ਨੂੰ ਹਰੇਕ ਚੀਜ਼ ਮੁਹੱਈਆ ਕਰਾਉਣ ਦੀ, ਨਾ ਕਿ ਗੱਲਾਂ ਕਰਨ ਦੀ ਵੀ ਫਲਾਣਾ ਮਾੜਾ ਜਾਂ ਫਲਾਣਾ ਪੱਗ ਬੰਨ੍ਹ ਕੇ ਆ ਗਿਆ।
ਹੂੰ
ਸੋ ਸਾਰਾ ਹੀ ਸਾਡਾ ਵੱਡਾ ਵੱਡੇ ਪੱਧਰ ਦੇ ਭਾਈਚਾਰਾ ਇਹਨਾਂ ਲੋਕਾਂ ਦੀ ਸਪੋਰਟ ਕਰ ਰਿਹਾ ਹੈ। ਸੋ
ਭਗਵੰਤ ਮਾਨ ਦੇ ਹੈਲੀਕਾਪਟਰ ਬਾਰੇ ਕੀ ਗੱਲ ਕਹਿਣਾ ਚਾਹੁੰਦੇ? ਅੱਜ ਇੱਕ ਨਾ ਖਬਰ ਆਉਂਦੀ ਪਈ, ਦੇਖਦਾ ਪਿਆ ਸੀ ਮੈਂ ਵੀ, ਉਹਦੇ ਉੱਤੋਂ ਗੱਟਾ ਸੱਟਿਆ ਆਟੇ ਦਾ ਤੇ ਉਹਨਾਂ ਦਾ ਸ਼ੈੱਡ ਹੀ ਭੰਨਤਾ। ਉਹਦੇ ਹੈਲੀਕਾਪਟਰ ਬਾਰੇ ਮਾੜੇ ਜਿਹੇ ਦੋ ਸ਼ਬਦ ਦੱਸ ਬੋਲ ਦਿਓ।
ਹੈਲੀਕਾਪਟਰ ਹੁਣ ਜਸਪਾਲ ਜੀ, ਸਾਰੀ ਦੁਨੀਆ ਹੀ ਭਲੀ ਭਾਂਤ ਜਾਣਦੀ ਹੈ ਸਰਕਾਰ ਕਿਸ ਹਾਸ਼ੀਏ ਤੱਕ ਹੁਣ ਪਹੁੰਚੀ ਪਈ ਹੈ।
ਹਾਂ ਹੂੰ
ਜਹਾਜ਼ ਨੂੰ ਤੁਸੀਂ ਚੱਟਣਾ ਜਦੋਂ ਤੁਸੀਂ ਸਮਾਨ ਨਹੀਂ ਲੋਕਾਂ ਨੂੰ ਪਹੁੰਚਾ ਰਹੇ। ਲੋਕਾਂ ਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਤੁਸੀਂ ਜਿਹੜੇ ਸਾਡੇ ਬੱਚੇ ਨੇ, ਮਾਲ ਹੈ, ਕਿਸੇ ਦਾ ਸਮਾਨ ਨਹੀਂ ਤੁਸੀਂ ਕੱਢ ਰਹੇ। ਹੈਲੀਕਾਪਟਰ ਨੂੰ ਲੋਕਾਂ ਨੇ ਕੀ ਕਰਨਾ? ਸਿਰਫ ਇਹ ਸਿਰਫ ਹੈਗੀਆਂ ਨੇ ਉਹ ਜਿਵੇਂ ਬੇਤੁਕੀਆਂ ਗੱਲਾਂ ਔਰ ਬਿਆਨਬਾਜ਼ੀ ਤੋਂ ਛੁੱਟ ਕੱਖ ਨਹੀਂ ਹੈਗਾ।
ਹੂੰ
ਭਗਵੰਤ ਮਾਨ ਇਸ ਟਾਈਮ ਬਿਲਕੁਲ ਫੇਲ ਹੋ ਚੁੱਕਾ ਹੈ ਔਰ ਇਹਨਾਂ ਦਾ ਜਿਹੜਾ ਕੇਜਰੀਵਾਲ ਐਂਡ ਪਾਰਟੀ ਹੈ, ਉਹ ਬਿਲਕੁਲ ਇਹਨਾਂ ਦਾ ਜਿਹੜਾ ਉਹ ਇਨ- ਇਨਕਲਾਬ ਦਾ ਨਾਅਰਾ ਸੀ, ਉਹ ਖਤਮ ਹੋ ਗਿਆ।
ਹੂੰ
ਸੋ ਹੁਣ ਵੀ ਮੈਂ ਕਹਿੰਦਾ ਵੀ ਭਗਵੰਤ ਮਾਨ ਦੇ ਕੁਝ ਨਾ ਕੁਝ ਪੱਲੇ ਰਹਿ ਜਾਊਗਾ ਜੇ ਅੱਜ ਵੀ ਅਸਤੀਫਾ ਦੇ ਕੇ ਆਪਣੇ ਹੱਥ ਖੜੇ ਕਰਕੇ ਸਾਡੇ ਭਾਈਚਾਰੇ ਨਾਲ ਖੜੇ, ਨਾ ਕਿ ਦਿੱਲੀ ਨਾਲ।
ਹੂੰ ਇਹ ਆਪਾਂ ਇੱਥੇ ਭਾਈਚਾਰਾ ਹੀ ਸਾਰਾ ਇੱਥੇ ਸੇਵਾ ਕਰਦਾ ਪਿਆ, ਸਰਕਾਰ ਦਾ ਕੋਈ ਨੁਮਾਇੰਦਾ ਇੱਥੇ ਵੇਖਿਆ ਕੋਈ?
ਸਰਕਾਰ ਦੇ ਨੁਮਾਇੰਦੇ ਆਉਂਦੇ ਜ਼ਰੂਰ ਨੇ, ਜਿਵੇਂ ਕਹਿ ਲਓ ਵੀ ਉਹ ਫੋਟੋ ਵਾਲਾ ਸਿਸਟਮ ਚੱਲੀ ਜਾਂਦਾ।
ਫੋਟੋ ਖਿਚਾਉਣ।
ਫੋਟੋ ਕਲਚਰ ਨੂੰ ਇਹਨਾਂ ਨੇ ਬਹੁਤ ਜ਼ਿਆਦਾ ਅਪਣਾਇਆ। ਜਿਵੇਂ ਪਿਛਲੇ ਸਮੇਂ ਦੇ ਵਿੱਚ ਵੀ ਤੁਸੀਂ ਦੇਖਿਆ ਕਿਸ ਤਰ੍ਹਾਂ ਇਹਨਾਂ ਨੇ ਇਸ਼ਤਿਹਾਰਬਾਜ਼ੀ ਤੇ ਜਿਹੜਾ ਲੱਖਾਂ ਕਰੋੜਾਂ ਰੁਪਈਆ ਜਿਹੜਾ ਪੰਜਾਬ ਦਾ ਡੁੱਬਿਆ।
ਹੂੰ
ਫੋਟੋਆਂ ਨੂੰ ਲੋਕਾਂ ਨੇ ਵੇਖ ਕੇ ਜਾਂ ਕੋਈ ਸੋਹਣੀਆਂ ਪੱਗਾਂ ਤੋਂ ਕੁਝ ਨਹੀਂ ਲੈਣਾ, ਇਹਨਾਂ ਦੇ ਖਾਣ ਵਾਸਤੇ ਸਮਾਨ ਚਾਹੀਦਾ। ਇਹਨਾਂ ਦਾ ਅੱਜ ਨਹੀਂ, ਇਹਨਾਂ ਦਾ ਛੇ ਛੇ ਮਹੀਨਿਆਂ ਦਾ, ਸਾਲ ਸਾਲ ਦਾ ਪ੍ਰਬੰਧ ਕਰਨਾ ਪਊਗਾ ਤਾਂ ਜੋ ਆਪਣੇ ਪੈਰਾਂ ਸਿਰ ਖੜੇ ਹੋ ਸਕਣ।
ਆਪਾਂ ਨੂੰ ਮਾਰ ਉੱਥੋਂ ਖੰਨੇ ਪਿੰਡ ਤੋਂ ਵੀ, ਫਿਰੋਜ਼ਪੁਰ ਜ਼ਿਲ੍ਹੇ ਤੋਂ ਵੀ ਪੈ ਜਾਣੀ ਜਿਹੜੀ ਨੋਚ ਏ, ਉਹ ਨੋਚ ਦਾ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਉਹਦਾ ਦੇਖ ਰੇਖ ਕੀਤੀ ਨਹੀਂ ਸਰਕਾਰ ਨੇ।
ਦੇਖੋ, ਉਹ ਜਿਹੜੀ ਨੋਚ ਦੀ ਗੱਲ ਹੈ ਨਾ, ਅੱਜ ਵੀ ਸਾਡਾ ਵੱਡਾ ਭਾਈਚਾਰਾ ਉੱਥੇ ਮਿੱਟੀ ਲੈ ਕੇ ਆ ਰਿਹਾ, ਤੋੜੇ ਲੈ ਕੇ ਆ ਰਿਹਾ, ਤਾਰਾਂ ਲੈ ਕੇ ਆ ਰਿਹਾ। ਉਹ ਤੇਈ ਦੀ ਜਿਹੜੀ ਉਹ ਨੋਚ ਰੁੜੀ ਹੋਈ ਹੈ। ਤੇਈ ਤੋਂ ਬਾਅਦ ਕੀ ਉੱਥੇ ਨਰੇਸ਼ ਕਟਾਰੀਆ ਨੂੰ ਨਹੀਂ ਸੀ ਪਤਾ ਵੀ ਉਹ ਨੋਚ ਬੰਨਣੀ ਹੈ?
ਹੂੰ ਹੂੰ
ਜਦੋਂ ਸਾਰਿਆਂ ਨੇ ਅਲਰਟ ਕਰਤਾ ਸੀਗਾ ਵੀ ਐਤਕੀ ਭਾਰੀ ਬਾਰਿਸ਼ ਹੋਣੀ ਹੈ, ਸਾਰਾ ਇਦਾਂ ਦੇ ਹਾਲਾਤ ਪੈਦਾ ਹੋਣਗੇ, ਹਾਲਾਤ ਨਾਲ ਨਜਿੱਠਣ ਵਾਸਤੇ ਇੰਨਾ ਕੀਤਾ ਕੀ ਆ?
ਹੂੰ
ਠੀਕ ਹੈ, ਅੱਜ ਉਹ ਨੋਚ ਸਾਡਾ ਭਾਈਚਾਰਾ ਬੰਨ ਰਿਹਾ, ਸਰਕਾਰ ਕਿੱਥੇ ਸੀਗੀ?
ਹੂੰ
ਮੈਂ ਤਾਂ ਇਹ ਕਹਿੰਦਾ ਵੀ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ, ਪੰਜਾਬ ਰੱਬ ਆਸਰੇ ਚੱਲ ਰਿਹਾ। ਦਿਨ ਦਿਹਾੜੇ ਕਤਲ, ਡਕੈਤੀਆਂ, ਚੋਰੀਆਂ ਔਰ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨਿੱਤ ਦਿਹਾੜੇ, ਬਹੁਤ ਮਾੜੀ ਗੱਲ ਹੈ।
ਹੂੰ
ਸਰਕਾਰ ਨੂੰ ਜਿਵੇਂ ਅੱਗੇ ਕਿਹਾ ਅਸਤੀਫਾ ਦੇ ਕੇ ਪਾਸੇ ਹੋ ਜਾਣਾ ਚਾਹੀਦਾ, ਭਗਵੰਤ ਮਾਨ ਆਪਦੇ ਭਾਈਚਾਰੇ ਨਾਲ ਲੜ ਕੇ ਖੜੇ।
ਹੂੰ ਆਜੋ ਭਾਈ ਸਾਹਿਬ, ਕ- ਕ- ਸਾਡੇ ਨਾਲ ਇੱਥੇ ਆਏ ਆ ਕਰਮਜੀਤ ਸਿੰਘ ਖਾਲਸਾ ਜੀ, ਇਹਨਾਂ ਨਾਲ ਗੱਲ ਦੋ ਸ਼ਬਦ ਇਹ ਵੀ ਕਹਿਣਗੇ। ਹਾਂਜੀ ਖਾਲਸਾ ਜੀ, ਤੁਸੀਂ ਸੇਵਾ ਲੈ ਕੇ ਆਏ ਹੋ। ਕੱਲ੍ਹ ਮੈਂ ਵੀ ਸਰਬਜੀਤ ਸਿੰਘ ਖਾਲਸਾ ਨੂੰ ਫੋਨ ਲਾਇਆ ਸੀਗਾ ਤੇ ਅ, ਦੋ ਸ਼ਬਦ ਕਹਿ ਦਿਓ ਤੁਸੀਂ ਵੀ ਮਾੜੇ ਜਿਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਇਹ ਜੀ ਪਿੰਡ ਸੰਘੀੜੇ 'ਚ ਆਪਾਂ ਖਲੋਤੇ ਹਾਂ। ਬਹੁਤ ਅਸੀਂ ਇੱਧਰ ਵੀ ਜਾ ਕੇ ਆਏ ਹਾਂ ਨਾਲ ਨਾਲ।
ਹੂੰ
ਬਹੁਤ ਜ਼ਿਆਦਾ ਮਤਲਬ ਸੰਗਤ ਇੱਥੇ ਉੱਤੇ ਆਪਣੇ ਬੰਨ੍ਹ ਤੇ ਹੀ ਮੱਝਾਂ, ਗਾਵਾਂ, ਜਿੰਨੀਆਂ ਵੀ ਆਪਣੇ ਲੋਕ ਉਹ ਬੰਨ੍ਹ ਤੇ ਬੈਠੇ ਆ।
ਹੂੰ
ਕੋਈ ਵੀ ਸਰਕਾਰ ਦਾ ਨੁਮਾਇੰਦਾ ਆਉਂਦਾ, ਉਹ ਵੇਖ ਕੇ ਤੇ ਫੋਟੋ ਖਿੱਚ ਕੇ, ਮੈਂ ਵੀ ਇੱਥੇ ਵੇਖਣ ਦਿਆ ਸੀ, ਜਿਵੇਂ ਭਾਈ ਸਾਹਿਬ ਜੀ ਨੇ ਗੱਲ ਕੀਤੀ ਕਿ ਉਹ ਫੋਟੋ ਖਿੱਚ ਕੇ ਚੱਲ ਜਾਂਦਾ, ਕੋਈ ਇੱਥੇ ਸਰਕਾਰ ਦਾ ਨੁਮਾਇੰਦਾ ਨਹੀਂ ਪਹੁੰਚਿਆ।
ਹੂੰ ਹੂੰ
ਸਾਨੂੰ ਅੱਜ ਹੀ ਫੋਨ ਆਇਆ ਸੀ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਦਾ, ਬਾਪੂ ਤਰਸੇਮ ਸਿੰਘ ਦਾ, ਕਿ ਉੱਥੇ ਜਾਓ ਤੁਸੀਂ, ਜਾ ਕੇ ਜਿੰਨੀ ਵੀ ਕੁਛ ਮਤਲਬ ਰਸਦ ਪਹੁੰਚਾ ਕੇ ਆਓ। ਅਸੀਂ ਆਟੇ ਦੀ ਟਰਾਲੀ, ਤਿੰਨ ਤੂੜੀਆਂ ਟਰਾਲੀਆਂ, ਮਤਲਬ ਤਿੰਨ ਟਰਾਲੀਆਂ ਤੂੜੀ ਦੀਆਂ ਲੈ ਕੇ ਆਏ ਆ।
ਹੂੰ
ਤੇ ਇਹ ਸੰਗਤਾਂ ਸਾਰੀਆਂ ਸਹਿਯੋਗ ਆ, ਆਪਾਂ ਪਾਰਟੀਬਾਜ਼ੀ ਨੂੰ ਉੱਪਰ ਉੱਠ ਕੇ ਆਪਾਂ ਚਲੋ ਉਹਨਾਂ ਦਾ ਨਾਂ ਲਿਆ, ਉਹਨਾਂ ਭੇਜਿਆ ਆਪਾਂ ਨੂੰ, ਪਰ ਪਾਰਲੀਮੈਂਟ ਜਿਹੜੇ ਆ ਭਾਈ ਸਰਬਜੀਤ ਸਿੰਘ ਖਾਲਸਾ ਦਾ, ਉਹਨਾਂ ਦਾ ਇਹੋ ਹੀ ਹੈ ਵੀ ਜਾ ਕੇ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਕੀਤੀ ਜਾਵੇ, ਸਾਰੇ ਜਿੰਨੇ ਵੀ ਡੁੱਬੇ ਆ ਮਤਲਬ ਆਪਣੇ ਇਲਾਕਾ ਨਿਵਾਸੀ।
ਹੂੰ ਹੂੰ ਹੂੰ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ।